ਡਿਜੀਟਲ ਇੰਡੀਆ ਵੱਲ ਵਧ ਰਿਹਾ ਭਾਰਤ। ਇਸ ਐਪ ਜਰੀਏ ਹੁਣ ਤੁਹਾਨੂੰ ਨਹੀਂ ਪੈਣੀ ਆਧਾਰ ਕਾਰਡ ਦੀ ਲੋੜ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ ਤਾਂ ਉਸ ਦੇ ਚੱਲਦਿਆਂ ਹੀ ਨਵੀਂ ਤੋਂ ਨਵੀਂ ਤਕਨੀਕ ਕੱਢੀ ਜਾ ਰਹੀ ਹੈ। ਤਾਂ ਹੁਣ ਭਾਰਤ ਵਿੱਚ ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ 2005 ਵਿੱਚ ਜਿਹੜਾ ਆਧਾਰ ਕਾਰਡ ਆਉਂਦਾ ਹੈ ਤਾਂ ਉਸ ਆਧਾਰ ਕਾਰਡ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਖੱਜਲ ਖੁਆਰੀ 'ਚ ਪਏ ਰਹਿੰਦੇ ਨੇ। ਜਦੋਂ ਕਿਸੇ ਥਾਂ ਤੇ ਜਾ ਕੇ ਵੈਰੀਫਿਕੇਸ਼ਨ ਉਸ ਦੀ ਕਰਵਾਉਣੀ ਪੈਂਦੀ ਹੈ ਤਾਂ ਹਰ ਇੱਕ ਆਪਣੇ ਪਰਸ ਨੂੰ ਫਰੋਲਦਾ ਜਾਂ ਆਪਣੀ ਜੇਬ 'ਚ ਹੱਥ ਮਾਰਦਾ ਕਿ ਮੇਰੇ ਕੋਲ ਆਧਾਰ ਕਾਰਡ ਹੈ ਜਾਂ ਨਾ। ਪਰ ਹੁਣ ਸਰਕਾਰ ਨੇ ਹੋਰ ਵੀ ਜਿਹੜਾ ਸੁਖਾਲਾ ਕਰ ਦਿੱਤਾ ਹੈ ਕਿ ਹੁਣ ਹਰ ਥਾਂ ਤੁਹਾਨੂੰ ਜਿਹੜੀ ਆ ਉਹ ਆਧਾਰ ਕਾਰਡ ਚੱਕਣ ਦੀ ਲੋੜ ਨਹੀਂ ਹੈ। ਤਾਂ ਨਵੀਂ ਐਪ ਆ ਜਿਹੜੀ ਉਹ ਲਿਆਂਦੀ ਗਈ ਹੈ ਤੇ ਉਸ ਦੇ ਚੱਲਦਿਆਂ ਹੁਣ ਨਵੀਂ ਜਾਣਕਾਰੀ ਤੇ ਨਵੀਂ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਆਧਾਰ ਕਾਰਡ ਤੁਹਾਡਾ ਜਿਹੜਾ ਇੱਕ ਐਪ ਵਿੱਚ ਉਸ ਦੀ ਵਰਤੋਂ ਹੋਏਗੀ ਤੇ ਉਸ ਦੇ ਚੱਲਦਿਆਂ ਤੁਸੀਂ ਰੇਲਵੇ 'ਚ ਜੇਕਰ ਯਾਤਰਾ ਕਰਨੀ ਹੈ, ਰੇਲ 'ਚ ਯਾਤਰਾ ਕਰਨੀ ਹੈ ਜਾਂ ਕਿਸੇ ਹੋਟਲ 'ਚ ਰਹਿਣਾ, ਤਾਂ ਤੁਹਾਨੂੰ ਆਧਾਰ ਕਾਰਡ ਉੱਥੇ ਦਿਖਾਉਣ ਦੀ ਲੋੜ ਨਹੀਂ ਹੈ ਜੇਕਰ ਤੁਹਾਡੇ ਕੋਲ ਉਹ ਐਪ ਹੈ। ਤਾਂ ਦੱਸ ਦਈਏ ਕਿ ਡਿਜੀਟਲ ਇੰਡੀਆ ਦੀ ਦਿਸ਼ਾ ਵਿੱਚ ਇੱਕ ਅਹਿਮ ਕਦਮ ਚੁੱਕਦੇ ਹੋਏ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਇੱਕ ਨਵਾਂ ਆਧਾਰ ਐਪ ਲਾਂਚ ਕੀਤਾ ਹੈ, ਜੋ ਆਧਾਰ ਵੈਰੀਫਿਕੇਸ਼ਨ ਦੀ ਪ੍ਰਕਿਰਿਆ ਨੂੰ ਬਹੁਤ ਆਸਾਨ ਤੇ ਸੁਰੱਖਿਅਤ ਬਣਾ ਦੇਵੇਗਾ। ਇਸ ਐਪ ਨੂੰ ਖਾਸ ਤੌਰ ਤੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਇਸ ਦਾ ਇਸਤੇਮਾਲ ਕਰਨਾ ਓਨਾ ਹੀ ਆਸਾਨ ਹੋਵੇਗਾ ਜਿੰਨਾ ਕਿ UPI ਰਾਹੀਂ ਭੁਗਤਾਨ ਕਰਨਾ ਹੈ। ਯੂਜ਼ਰ ਹੁਣ ਸਿਰਫ ਇੱਕ ਟੈਪ ਵਿੱਚ ਆਪਣੀ ਪਛਾਣ ਵੈਰੀਫਾਈ ਕਰਾ ਸਕਣਗੇ, ਜਿਸ ਨਾਲ ਨਾ ਸਿਰਫ ਸਮੇਂ ਦੀ ਬਚਤ ਹੋਵੇਗੀ ਸਗੋਂ ਗੋਪਨੀਯਤਾ ਵੀ ਬਣੀ ਰਹੇਗੀ। ਮੰਤਰੀ ਨੇ ਇਸ ਐਪ ਦੀ ਜਾਣਕਾਰੀ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝੇ ਕਰਦੇ ਹੋਏ ਦੱਸਿਆ ਹੈ ਕਿ ਇਹ ਫਿਲਹਾਲ ਬੀਟਾ ਟੈਸਟਿੰਗ ਫੇਜ਼ ਵਿੱਚ ਹੈ ਤੇ ਜਲਦ ਹੀ ਇਸ ਨੂੰ ਆਮ ਜਨਤਾ ਲਈ ਉਪਲਬਧ ਕਰਾਇਆ ਜਾਵੇਗਾ। ਸਰਕਾਰ ਦਾ ਦਾਅਵਾ ਹੈ ਕਿ ਇਸ ਐਪ ਰਾਹੀਂ ਫਿਜ਼ੀਕਲ ਆਧਾਰ ਕਾਰਡ ਜਾਂ ਉਸ ਦੀ ਫੋਟੋਕਾਪੀ ਦੀ ਲੋੜ ਖਤਮ ਹੋ ਜਾਵੇਗੀ ਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਮਿਲੇਗਾ। UIDAI ਵੱਲੋਂ ਜਾਰੀ ਆਧਾਰ ਕਾਰਡ ਕਈ ਲੋਕਾਂ ਲਈ ਫਿਜ਼ੀਕਲ ਫਾਰਮ ਵਿੱਚ ਰੱਖਣਾ ਤੇ ਵਾਰ-ਵਾਰ ਇਹਨਾਂ ਦੀ ਫੋਟੋਕਾਪੀ ਕਰਾਉਣਾ ਇੱਕ ਝੰਜਟ ਬਣ ਗਿਆ ਹੈ। ਨਾਲ ਹੀ ਇਸ ਨਾਲ ਗੋਪਨੀਯਤਾ ਨਾਲ ਜੁੜੀਆਂ ਸਮੱਸਿਆਵਾਂ ਵੀ ਸਾਹਮਣੇ ਆਉਂਦੀਆਂ ਨੇ। ਸਰਕਾਰ ਨੇ ਇਸ ਪਰੇਸ਼ਾਨੀ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਸੁਰੱਖਿਅਤ ਤੇ ਡਿਜੀਟਲ ਹੱਲ ਪੇਸ਼ ਕੀਤਾ ਹੈ। ਨਵਾਂ ਆਧਾਰ ਐਪ, ਜਿਸ ਨਾਲ ਹੁਣ ਯੂਜ਼ਰ ਨੂੰ ਆਪਣੀ ਜਾਣਕਾਰੀ ਨੂੰ ਡਿਜੀਟਲ ਤਰੀਕੇ ਨਾਲ ਸਾਂਝਾ ਕਰ ਸਕਣਗੇ। ਕੇਂਦਰੀ ਮੰਤਰੀ ਨੇ ਦੱਸਿਆ ਹੈ ਕਿ ਇਸ ਨਵੇਂ ਐਪ ਜ਼ਰੀਏ ਯੂਜ਼ਰ ਫੇਸ ਅਥੈਂਟਿਕੇਸ਼ਨ ਦੀ ਮਦਦ ਨਾਲ ਆਪਣਾ ਆਧਾਰ ਵੈਰੀਫਿਕੇਸ਼ਨ ਕਰ ਸਕਣਗੇ, ਠੀਕ ਉਸੇ ਤਰ੍ਹਾਂ ਜਿਵੇਂ ਅਸੀਂ ਫੋਨ ਅਨਲਾਕ ਕਰਦੇ ਹਾਂ। ਇਸ ਸਹੂਲਤ ਨਾਲ ਹੁਣ ਯੂਜ਼ਰ ਨੇ ਜਿਹੜੇ ਪ੍ਰਤੀਯੋਗੀ ਨੇ ਜਿਹੜੇ ਉਹ ਸਕੈਨਿੰਗ ਦੀ ਲੋੜ ਹੋਵੇਗੀ, ਨਾ ਹੀ ਫੋਟੋਕਾਪੀ ਦੀ ਲੋੜ ਪਵੇਗੀ। ਯਾਨੀ ਕਿ ਜਿਹੜਾ ਵੀ ਆਧਾਰ ਕਾਰਡ ਵਰਤਦਾ ਹੈ ਅਤੇ ਜੇਕਰ ਕਿਸੇ ਉਸਦੇ ਆਧਾਰ ਕਾਰਡ ਦੀ ਲੋੜ ਪੈਂਦੀ ਹੈ ਤਾਂ ਉਸ ਨੂੰ ਸਿਰਫ ਆਪਣੇ ਫੇਸ ਦਿਖਾ ਕੇ ਹੀ ਉਸ ਦੀ ਵੈਰੀਫਿਕੇਸ਼ਨ ਹੋ ਜਾਵੇਗੀ, ਨਾ ਕਿ ਉਸ ਨੂੰ ਆਧਾਰ ਕਾਰਡ ਦਿਖਾਣਾ ਪੈਣਾ ਜਾਂ ਫਿਰ ਆਧਾਰ ਕਾਰਡ ਦੀ ਕੋਈ ਫੋਟੋਕਾਪੀ ਦਿਖਾਉਣੀ ਪੈਣੀ ਹੈ। ਮੰਤਰੀ ਨੇ ਅੱਗੇ ਕਿਹਾ ਹੈ ਕਿ ਹੁਣ ਹੋਟਲ ਵਿੱਚ ਚੈੱਕ ਇਨ, ਦੁਕਾਨ ਜਾਂ ਯਾਤਰਾ ਦੌਰਾਨ ਆਧਾਰ ਦੀ ਫੋਟੋਕਾਪੀ ਦੇਣ ਦੀ ਲੋੜ ਨਹੀਂ ਪਵੇਗੀ। ਯੂਜ਼ਰ ਦੀ ਸਹਿਮਤੀ ਦੇ ਬਿਨਾਂ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕੇਗੀ। ਐਪ ਨੂੰ ਪੂਰੀ ਤਰ੍ਹਾਂ ਤੋਂ ਸੁਰੱਖਿਅਤ ਬਣਾਇਆ ਗਿਆ ਹੈ, ਜਿਸ ਨਾਲ ਆਧਾਰ ਨਾਲ ਜੁੜੀ ਹੋਈ ਕੋਈ ਵੀ ਨਿੱਜੀ ਜਾਣਕਾਰੀ ਲੀਕ ਨਹੀਂ ਹੋ ਸਕੇਗੀ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਇੱਕ ਤੋਂ ਇੱਕ ਸਾਈਬਰ ਕ੍ਰਾਈਮ ਵੀ ਸਾਹਮਣੇ ਆ ਰਿਹਾ ਹੈ ਤੇ ਜਿਵੇਂ ਜਿਵੇਂ ਡਿਜੀਟਲ ਹੋ ਰਿਹਾ ਭਾਰਤ ਜਾਂ ਦੁਨੀਆ, ਤਾਂ ਉਸੇ ਤਰ੍ਹਾਂ ਡਿਜੀਟਲ ਹੋ ਰਿਹਾ ਸਕੈਮ। ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਨਾਲ ਵੱਡੇ ਵੱਡੇ ਫਰਾਡ ਹੋ ਰਹੇ ਨੇ ਕਿ ਕੋਈ ਤੁਹਾਨੂੰ ਵੀਡੀਓ ਕਾਲ ਕਰਦਾ ਹੈ ਤੇ ਤੁਹਾਨੂੰ ਡਿਜੀਟਲ ਅਰੈਸਟ ਵੀ ਕਰ ਲੈਂਦਾ ਹੈ, ਕਿਉਂਕਿ ਤਾਜ਼ਾ ਮਾਮਲਾ ਅਸੀਂ ਚੰਡੀਗੜ੍ਹ ਵਿੱਚ ਦੇਖਿਆ ਕਿ ਕਰਨਲ ਜੋੜੇ ਨੂੰ ਡਿਜੀਟਲ ਅਰੈਸਟ ਤੱਕ ਰੱਖਿਆ ਗਿਆ ਕਈ ਦਿਨ। ਤਾਂ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਤੁਹਾਨੂੰ ਕੋਈ ਲਿੰਕ ਆਉਂਦਾ ਹੈ, ਤੁਹਾਨੂੰ ਉਹ ਲਿੰਕ ਓਪਨ ਕਰਨ ਦੇ ਲਈ ਕਿਹਾ ਜਾਂਦਾ ਹੈ, ਤਾਂ ਜਿਵੇਂ ਹੀ ਬਹੁਤ ਸਾਰੇ ਲੋਕ ਕਈ ਲਾਲਚਪੂਰਨ ਚੀਜ਼ਾਂ ਪੜ੍ਹ ਕੇ ਉਸ ਲਿੰਕ ਨੂੰ ਓਪਨ ਕਰ ਲੈਂਦੇ ਨੇ, ਤਾਂ ਨਾਲ ਦੀ ਨਾਲ ਉਹਨਾਂ ਦਾ ਅਕਾਊਂਟ ਵੀ ਜਿਹੜਾ ਬੈਂਕ ਅਕਾਊਂਟ ਆ ਉਹ ਵੀ ਜਿਹੜਾ ਖਾਲੀ ਹੋ ਜਾਂਦਾ। ਤਾਂ ਇਹ ਜਿਹੜੀਆਂ ਨਾਲ ਦੀ ਨਾਲ ਪ੍ਰਕਿਰਿਆਵਾਂ ਨੇ ਸਕੈਮ ਦੀਆਂ ਉਹ ਵੀ ਜਾਰੀ ਨੇ ਤੇ ਉਧਰ ਸਰਕਾਰਾਂ ਭਾਵੇਂ ਨੀਤੀਆਂ ਵੀ ਨਵੀਂ ਤੋਂ ਨਵੀਂ ਲਿਆ ਰਹੀਆਂ ਨੇ, ਪਰ ਜੇਕਰ ਦੇਖਿਆ ਜਾਵੇ ਕਿ ਸਹੂਲਤਾਂ ਲਈ ਬਣਾਈ ਗਈ ਚੀਜ਼ ਨੂੰ ਬਹੁਤ ਸਾਰੇ ਲੋਕ ਗਲਤ ਤਰੀਕੇ ਨਾਲ ਅਪਣਾ ਕੇ ਗਲਤ ਫਾਇਦਾ ਵੀ ਚੁੱਕਦੇ ਨੇ, ਜਿਸ ਦੇ ਲਈ ਸਕੈਮ ਹੈ ਜਿਹੜਾ ਉਸ ਨੂੰ ਰੋਕਣ ਦੇ ਲਈ ਸਖਤ ਤੋਂ ਸਖਤ ਕਾਨੂੰਨ ਵੀ ਬਣਾਏ ਜਾ ਰਹੇ ਨੇ। ਤਾਂ ਹੁਣ ਜਿਹੜਾ ਆਧਾਰ ਕਾਰਡ ਨੂੰ ਲੈ ਕੇ ਨਵੀਂ ਇਹ ਐਪ ਬਣਾਈ ਗਈ ਹੈ, ਇਸ ਦਾ ਕਿੰਨਾ ਕੁ ਜਿਹੜਾ ਲੋਕਾਂ ਨੂੰ ਫਾਇਦਾ ਹੋਏਗਾ ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਜਿਹੜਾ ਖੱਜਲ ਖੁਆਰੀ ਤੋਂ ਬਚਣਾ ਜਿਹੜਾ ਉਹ ਪੈ ਸਕਦਾ ਹੈ ਜਾਂ ਖੱਜਲ ਖੁਆਰੀ ਉਹ ਦੂਰ ਹੋ ਸਕਦੀ ਹੈ ਜੇਕਰ ਸਹੀ ਤਰੀਕੇ ਨਾਲ ਜ਼ਮੀਨੀ ਪੱਧਰ ਤੇ ਇਹ ਜਿਹੜੀ ਐਪ ਆ ਉਹ ਵਰਤੋਂ ਵਿੱਚ ਆਂਦੀ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ 2014 ਤੋਂ ਬਾਅਦ ਲਗਾਤਾਰ ਡਿਜੀਟਲ ਜਿਹੜਾ ਭਾਰਤ ਹੁੰਦਾ ਜਾ ਰਿਹਾ ਹੈ ਤੇ ਲਗਾਤਾਰ ਇੱਕ ਤੋਂ ਇੱਕ ਜਿਹੜੀ ਨਵੀਂ ਐਪ ਬਣਾਈ ਜਾ ਰਹੀ ਹੈ, ਨਵੀਂ ਤੇ ਨਵੀਂ ਜਿਹੜੇ ਸਹੂਲਤ ਹੈ ਜਿਹੜੀ ਉਹ ਲਿਆਂਦੀ ਜਾ ਰਹੀ ਹੈ। ਤਾਂ ਇਸ ਸਹੂਲਤ ਦਾ ਲੋਕਾਂ ਨੂੰ ਕਿੰਨਾ ਕੁ ਫਾਇਦਾ ਮਿਲੇਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਦੇ ਨਾਲ ਕਿੰਨੇ ਕੁ ਸਕੈਮ ਜਾਂ ਜਿਹੜੇ ਆ ਕਈ ਤਰ੍ਹਾਂ ਦੀਆਂ ਜਿਹੜੇ ਆ ਫਰਾਡ ਨੇ ਉਹ ਸਾਹਮਣੇ ਆਣਗੇ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ, ਪਰ ਸਰਕਾਰ ਦਾਅਵਾ ਠੋਕ ਰਹੀ ਹੈ ਕਿ ਲੋਕਾਂ ਨੂੰ ਜ਼ਿਆਦਾਤਰ ਫਾਇਦਾ ਹੀ ਮਿਲੇਗਾ।